ਮੈਂ ਕਈ ਸਾਲਾਂ ਤੋਂ ਮੂੰਗੀ ਦੀ ਕਾਸ਼ਤ ਕਰਦਾ ਆ ਰਿਹਾ। ਇਸ ਵਾਰ ਮੈਂ vijeta ਕੰਪਨੀ ਦੇ 11 ਏਕੜ ਵਿੱਚ ਮੂੰਗੀ ਦੀ ਕਾਸ਼ਤ ਕੀਤੀ ਆ। ਮੈਂ ਹੋਰ ਵੀ ਵੈਰਾਈਟੀਆਂ ਅੱਗੇ ਬੀਜਦਾ ਆ ਰਿਹਾ, ਪਰ ਇਸ ਵਾਰ ਮੇਰੀ ਮੂੰਗੀ ਲੋਕਾਂ ਨਾਲੋਂ ਵੱਖਰੀ ਨਿਕਲੀ ਆ ਤੇ ਵੱਖਰੀ ਮਤਲਬ ਇਹਦੀ ਉਪਜ ਆ। ਪੂਰੀ ਇਹ ਦੇਖਣ ਵਿੱਚ ਵੀ ਬਹੁਤ ਸ਼ਾਨਦਾਰ ਸੀ। ਲੋਕ ਮਤਲਬ ਕਿ ਬੀਜੀ ਹੋਈ ਨੂੰ ਵੀ ਖੜ੍ਹ ਕੇ ਰਸਤੇ ਤੇ ਦੇਖ ਕੇ ਜਾਂਦੇ ਰਹੇ ਆ। ਇਹਦੀ ਫਲੀ ਚਮਕਦਾਰ ਦਾਣਾ, ਫਲੀ ਮੋਟੀ ਤੇ ਹਰ ਤਰ੍ਹਾਂ ਦੇ ਮੌਸਮ ਵਿੱਚ ਇਹ ਕਾਮਯਾਬ ਆ। ਹਰ ਤਰ੍ਹਾਂ ਦੀ ਮਿੱਟੀ ਵਿੱਚ, ਰੇਤਲੀ ਵਿੱਚ, ਚੀਕਣੀ ਕਾਲੀ ਮਿੱਟੀ ਵਿੱਚ ਇਹ ਪੂਰਾ ਝਾੜ ਦਿੰਦੀ ਆ। ਇਸ ਤੋਂ ਵਧੀਆ ਮੈਨੂੰ ਕੋਈ ਹੋਰ ਵੈਰਾਈਟੀ ਨਹੀਂ ਲੱਗੀ। ਮੇਰੇ ਲਈ ਇਹ ਬਹੁਤ ਵਧੀਆ। ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਅਗਲੀ ਵਾਰ ਤੁਸੀਂ vijeta ਦੀ ਬਿਜਾਈ ਜ਼ਰੂਰ ਕਰਕੇ ਦੇਖੋ, ਤੁਹਾਡਾ ਮਨ ਖੁਸ਼ ਹੋ ਜਾਵੇਗਾ ਦੇਖ ਕੇ। ਤੁਹਾਡੇ ਲਈ ਇਹ ਬਹੁਤ ਵਧੀਆ ਰਹੇਗੀ। ਉਪਜ ਬਹੁਤ ਵਧੀਆ, ਝਾੜ ਇਹਦਾ 8.5 ਕੁਆਂਟਲ ਤੋਂ ਪਲੱਸ ਨਿਕਲਦਾ। ਮੇਰੀ ਵੈਰਾਈਟੀ ਹੁਣ ਵੀ ਮੰਡੀ ਵਿੱਚ ਇਸ ਲੋਕਾਂ ਨਾਲੋਂ ਵੱਖਰੀ ਪਈ ਆ। ਹੁਣ ਵੀ ਇਹਦਾ ਦਾਣੇ ਦੇਖ ਕੇ ਚਮਕਦਾਰ ਮੋਟੇ ਦਾਣੇ ਆ। ਹੁਣ ਵੀ ਕਈ ਕਿਸਾਨ ਆ ਕੇ ਇਹਦਾ ਸੀਡ ਲੈਣ ਲਈ ਪੁੱਛ ਰਹੇ ਆ। ਬਹੁਤ ਵਧੀਆ ਮੂੰਗੀ ਆ। ਆਪਣੀ ਅਗਲੀ ਵਾਰ ਦੀ ਫਸਲ vijeta ਦੇ ਤੌਰ ਤੇ ਇੱਕ ਵਾਰ ਲਾ ਕੇ ਜ਼ਰੂਰ ਟਰਾਇਲ ਕਰਕੇ ਦੇਖੋ, ਤੁਸੀਂ ਨਿਰਾਸ਼ ਨਹੀਂ ਹੋਵੋਗੇ।